ਰੁੜਕਾ ਕਲਾਂ ਵਿਖੇ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਪ੍ਰਬੰਧਕ ਕਮੇਟੀ ਪੱਤੀ ਬੂਲਾ ਕੀ ਵੱਲੋਂ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਦੇ ਨਾਲ ਅਤੇ ਸ਼ਰਧਾ ਪੂਰਵਕ ਮਨਾਇਆ ਗਿਆ। ਅੱਜ ਇਸ ਸੰਬੰਧੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਸੰਗਤਾਂ ਪ੍ਰੇਮ ਭਾਵ ਸਹਿਤ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ। ਪੱਤੀ ਬੂਲਾ ਕੀ ਤੋਂ ਆਰੰਭ ਹੋ ਕੇ ਇਹ ਨਗਰ ਕੀਰਤਨ ਪੂਰੇ ਨਗਰ ਦੀ ਪਰਿਕਰਮਾ ਕਰਨ ਉਪਰੰਤ ਇੱਥੇ ਆ ਕੇ ਹੀ ਸੰਪੂਰਨ ਹੋਇਆ। ਸੰਗਤਾਂ ਵੱਲੋਂ ਨਗਰ ਕੀਰਤਨ ਦਾ ਥਾਂ-ਥਾਂ ਤੇ ਭਰਵਾਂ ਸਵਾਗਤ ਕੀਤਾ ਗਿਆ ਤੇ ਵੱਖ-ਵੱਖ ਪੜਾਵਾਂ ਤੇ ਸੰਗਤਾਂ ਲਈ ਭੋਜਨ ਪਦਾਰਥਾਂ ਦੇ ਲੰਗਰ ਲਗਾਏ ਗਏ। ਪ੍ਰਬੰਧਕਾਂ ਨੇ ਸਮੂਹ ਸਹਿਯੋਗੀ ਸੰਗਤਾਂ ਦਾ ਧੰਨਵਾਦ ਕੀਤਾ ਤੇ ਦੱਸਿਆ ਕਿ ਇਹਨਾਂ ਸਮਾਗਮਾਂ ਵਿੱਚ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਦਿਖਾਇਆ ਗਿਆ ਹੈ। ਪਹਿਲਾਂ ਪ੍ਰਭਾਤ ਫੇਰੀਆਂ ਵਿੱਚ ਹਰ ਰੋਜ਼ ਸੰਗਤਾਂ ਨੇ ਸੈਂਕੜਿਆਂ ਦੀ ਤਾਦਾਦ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਗਵਾਈਆਂ ਅਤੇ ਅੱਜ ਸਜਾਏ ਗਏ ਵਿਸ਼ਾਲ ਨਗਰ ਕੀਰਤਨ ਵਿੱਚ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਉਹਨਾਂ ਨੇ ਸਮੂਹ ਭਾਈਚਾਰਿਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਤੇ ਸੰਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦੇ ਪ੍ਰਬੰਧ ਕੀਤੇ। ਉਹਨਾਂ ਨੇ ਦੱਸਿਆ ਕਿ ਕੱਲ੍ਹ ਦੇ ਦਿਨ ਦੇ ਦੀਵਾਨ ਸਜਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੜਕਾ ਕਲਾਂ ਵਿਖੇ ਪੱਤੀ ਬੂਲੇ ਕੀ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪਵਿੱਤਰ ਗੁਰਦੁਆਰਾ ਸਥਾਨ ਤੋਂ ਨਗਰ ਕੀਰਤਨ ਆਰੰਭ ਕੀਤੇ ਗਏ। ਸੋ ਸਾਰੇ ਪਿੰਡ ਦੀ ਪਰਿਕਰਮਾ ਕਰਕੇ ਸ੍ਰੀ ਗੁਰੂ ਰਵਿਦਾਸ ਪਾਰਕ ਵਿਖੇ ਸੰਗਤਾਂ ਪਹੁੰਚੀਆਂ। ਨਗਰ ਕੀਰਤਨ ਤੋਂ ਪਹਿਲਾਂ ਲਗਾਤਾਰ 8 ਦਿਨ ਪ੍ਰਭਾਤ ਫੇਰੀਆਂ ਪਿੰਡ ਦੇ ਵਿੱਚ ਕੱਢੀਆਂ ਗਈਆਂ ਤੇ ਉਸ ਤੋਂ ਬਾਅਦ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾਏ ਗਏ ਸਨ ਤੇ ਅੱਜ ਸਵੇਰੇ 10 ਵਜੇ ਅਖੰਡ ਪਾਠ ਸਾਹਿਬ ਦਾ ਭੋਗ ਪਾਉਣ ਤੋਂ ਉਪਰੰਤ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਕੇ ਰਵਿਦਾਸ ਪਾਰਕ ਵਿਖੇ ਪਹੁੰਚਿਆ। ਸਮੁੱਚੀ ਕਮੇਟੀ ਵੱਲੋਂ, ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਕੱਲ੍ਹ ਬੇਨਤੀ ਕਰਦਾ, ਠੀਕ 1 ਵਜੇ ਪੰਡਾਲ ਸਜਾਏ ਜਾਣਗੇ ਤੇ ਦਰਾਜ ਮੈਂ ਸਰੀਲਾਂ ਨੂੰ ਗੁਰੂ ਚਰਨਾਂ ਦੇ ਨਾਲ ਸੰਗਤਾਂ ਨੂੰ ਜੋੜਨਗੇ। ਸੋ ਆਪ ਸਭ ਨੂੰ ਬੇਨਤੀ ਆ ਕਿ ਸ੍ਰੀ ਗੁਰੂ ਰਵਿਦਾਸ ਪਾਰਕ ਪੱਤੀ ਬੂਲੇ ਕੀ ਮਹੱਲਾ ਸਰਾਂ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਰੁੜਕਾ ਕਲਾਂ ਦੀਆਂ ਸਮੂਹ ਸੰਗਤਾਂ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪੁਰਬ ਜਿਹੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਤੇ ਸਾਰੇ ਨਗਰ ਦੀ ਸਮੁੱਚੀ ਮਨੁੱਖਤਾ ਦੀ ਕਲਿਆਣ ਦੇ ਵਾਸਤੇ ਜਿਹੜੀ ਅਰਦਾਸ ਕੀਤੀ ਗਈ ਆ ਤੇ ਰਾਗੀ ਸਿੰਘਾਂ ਨੇ ਵੀ ਇਸ ਗੱਲ ਦਾ ਅਹਿਦ ਕਰਵਾਇਆ ਕਿ 647 ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਨਮ ਧਾਰਿਆ, ਉਹਨਾਂ ਨੇ ਇਹੋ ਜਿਹੀਆਂ ਮਤਲਬ ਗੁਰਬਾਣੀ ਦੇ ਵਿੱਚ ਸਾਨੂੰ ਤੁਕਾਂ ਦਿੱਤੀਆਂ, ਜੇ ਇੱਕ ਲਾਈਨ ਤੇ ਵੀ ਮਤਲਬ ਉਹਦਾ ਅਸਰ ਕਰ ਲਿਆ ਜਾਵੇ ਤਾਂ ਸਮੁੱਚੀ ਮਨੁੱਖਤਾ ਦਾ ਜਿਹੜਾ ਕਲਿਆਣ ਹੋ ਸਕਦਾ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਊਚ ਨੀਚ ਦਾ ਪਾੜਾ ਮਿਟਾਉਣਾ, ਜੇ ਸਾਰਿਆਂ ਲੋਕਾਂ ਨੂੰ ਰੱਜਵੀਂ ਰੋਟੀ ਦੇਣ ਲਈ ਪ੍ਰਣ ਕਰਨਾ, ਤੇ ਉਹਦੇ ਲਈ ਸੰਘਰਸ਼ ਜ਼ਰੂਰੀ ਆ। ਸੰਘਰਸ਼ ਕਰਨ ਵਾਸਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਐਸੇ ਰਾਜ ਦੀ ਸਥਾਪਨਾ ਚਾਹੁੰਦਾ ਜਿਸ ਰਾਜ ਦੇ ਵਿੱਚ ਕੋਈ ਮਤਲਬ ਜਿਹੜਾ ਬੰਦਾ ਭੁੱਖਾ ਨਾ ਸੌਵੇ, ਜਿਸ ਰਾਜ ਦੇ ਵਿੱਚ ਊਚ ਨੀਚ ਦਾ ਜਿਹੜਾ ਪਾੜਾ ਜਿਹੜਾ ਆ ਖਤਮ ਹੋਵੇ। ਪਰ ਇਹਦੇ ਲਈ ਉਹਨਾਂ ਨੇ ਇੱਕ ਸਾਨੂੰ ਸੁਨੇਹਾ ਦਿੱਤਾ ਕਿ ਕਿਸੇ ਨੇ ਵੀ ਸਾਨੂੰ ਥਾਲੀ ਵਿੱਚ ਰੱਖ ਕੇ ਨਹੀਂ ਦੇਣਾ। ਇਹਦੇ ਵਾਸਤੇ ਸਾਨੂੰ ਸੰਗਠਿਤ ਹੋਣਾ ਪਊਗਾ ਤੇ ਸਾਨੂੰ ਜਥੇਬੰਦੀਆਂ ਬਣਾਉਣੀਆਂ ਪੈਣਗੀਆਂ ਤੇ ਸੰਘਰਸ਼ ਕਰਨਾ ਪਏਗਾ। ਉਸ ਸੰਘਰਸ਼ ਤੋਂ ਬਾਅਦ ਹੀ ਜਿਹੜੀ ਊਚ ਨੀਚ ਦਾ ਪਾੜਾ ਆ ਜਾਂ ਜਿਹੜਾ ਮਤਲਬ ਗਰੀਬੀ ਦੀ ਜਿਹੜੀ ਮਤਲਬ ਰੇਖਾ ਆ, ਅੱਜ ਤੁਸੀਂ ਸਾਰੇ ਹੈਰਾਨ ਹੋਵੋਗੇ ਕਿ ਅਸੀਂ ਹਿੰਦੁਸਤਾਨ ਨੂੰ ਡਿਵੈਲਪ ਕਹਿੰਦੇ ਆ, ਪਰ 60% ਲੋਕ ਅਜੇ ਵੀ ਜਿਹੜੇ ਹਿੰਦੁਸਤਾਨ ਦੇ ਗਰੀਬੀ ਦੀ ਰੇਖਾ ਤੋਂ ਥੱਲੇ ਰਹਿ ਰਹੇ ਆ। ਗਰੀਬੀ ਦੀ ਰੇਖਾ ਤੋਂ ਭਾਵ ਇਹ ਆ ਕਿ 60% ਲੋਕ ਉਹ ਆ ਹਿੰਦੁਸਤਾਨ ਦੀ ਆਬਾਦੀ ਦੇ ਜਿਨ੍ਹਾਂ ਨੂੰ ਰੱਜਵੀਂ ਰੋਟੀ ਨਹੀਂ ਮਿਲਦੀ ਅੱਜ ਵੀ। ਤਨ ਢੱਕਣ ਦੇ ਵਾਸਤੇ ਉਹਨਾਂ ਦੇ ਕੋਲ ਮਤਲਬ ਪੂਰਾ ਕੱਪੜਾ ਨਹੀਂ। ਤੇ ਇਸ ਲੜਾਈ ਨੂੰ ਪ੍ਰਚੰਡ ਕਰਨ ਵਾਸਤੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਸ਼ਬਦ ਜਿਹਨੂੰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਚਾਹੀਦਾ ਕਿ ਸਾਨੂੰ ਇਹੋ ਜਿਹਾ ਰਾਜ ਚਾਹੀਦਾ ਜਿਹਦੇ ਵਿੱਚ ਗਰੀਬੀ ਨਾ ਹੋਵੇ, ਜਿਹਦੇ ਵਿੱਚ ਭੁੱਖਮਰੀ ਨਾ ਹੋਵੇ, ਜਿਹਦੇ ਵਿੱਚ ਜਾਤ ਪਾਤ ਦਾ ਵਿਤਕਰਾ ਨਾ ਹੋਵੇ। ਇਹ ਤਾਂਹੀਓ ਹੋ ਸਕਦਾ ਜੇ ਉਹ ਗੁਰਬਾਣੀ ਦੀ ਤੁਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਲਾਗੂ ਕਰੀਏ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਦੇ ਵਾਸਤੇ ਸਾਨੂੰ ਸੰਘਰਸ਼ ਦੀ ਜ਼ਰੂਰਤ ਆ। ਇਹੋ ਹੀ ਜਿਹੜੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਹੋਏਗੀ। ਧੰਨਵਾਦ।
ਐਸੀ ਲਾ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਅੱਜ ਪਿੰਡ ਰੁੜਕਾ ਕਲਾਂ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਦੇ 647ਵੇਂ ਜਨਮ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਸਰਾਂ ਮਹੱਲਾ ਤੋਂ ਸ਼ੁਰੂ ਹੋ ਕੇ ਸਾਰੇ ਪਿੰਡ ਦੀ ਪਰਿਕਰਮਾ ਕਰਨਗੇ, ਮਹੱਲੇ ਹੀ ਸਮਾਪਤ ਹੋਵੇਗਾ। ਤੋ ਸਾਰੇ ਹੀ ਸੰਸਾਰ ਨੂੰ ਅੱਜ ਲੱਖ ਵਧਾਈ ਦਿੰਦੇ ਹੋਏ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਅੱਜ ਪੱਤੀ ਹੇਤਾ ਕੀ ਸੰਗਤ ਵੱਲੋਂ ਇੱਥੇ ਚਾਹ ਪਕੌੜਿਆਂ ਦਾ ਲੰਗਰ ਲਾਇਆ ਗਿਆ ਤੇ ਨਗਰ ਕੀਰਤਨ ਨੂੰ ਸੇਵਾ ਦੇ ਵਿੱਚ ਸਾਰੇ ਹੀ ਸੱਜਣ, ਸਾਰੇ ਹੀ ਬੰਦੇ ਸ਼ਾਮਲ ਹੋਏ ਤੇ ਸਾਰਿਆਂ ਦਾ ਧੰਨਵਾਦ ਤੇ ਖਾਸ ਕਰ ਖਾਲਸਾ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਟੈਲੀਕਾਸਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਸਤਿਗੁਰ ਨੇ ਜਨਮ ਧਾਰਿਆ, ਹੋ ਗਈਆਂ ਰੁਸ਼ਨਾਈਆਂ,
ਦੇਣ ਵਧਾਈਆਂ, ਸੰਗਤਾਂ ਦੇਣ ਵਧਾਈਆਂ। ਸੰਗਤਾਂ ਦੇਣ ਵਧਾਈਆਂ, ਸੰਗਤਾਂ ਦੇਣ ਵਧਾਈਆਂ, ਸੰਗਤਾਂ ਦੇਣ ਵਧਾਈਆਂ।
ਸਭ ਨੂੰ ਨਾਮ ਜਪਣ ਲਈ ਕਹਿੰਦਾ, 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 ਸਭ ਨੂੰ ਨਾਮ ਜਪਣ ਲਈ ਕਹਿੰਦਾ।
ਠੀਕ ਹੈ, ਠੀਕ ਹੈ।
ਕੌਣ ਜਣੇ ਗੁਣ ਤੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰੂ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਹੋ ਦਰਸ਼ਨ ਗੁਰੂ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਹੋ ਦਰਸ਼ਨ ਗੁਰੂ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਸਤਨਾਮ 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 ਜੀ, ਜਪ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਗਾਵਤੇ ਉਤਰੇ ਸੁਣਤੇ ਉਤਰੇ, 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 ਗਾਵਤੇ ਉਤਰੇ ਸੁਣਤੇ ਉਤਰੇ। ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਜਪੋ ਵਾਹਿਗੁਰੂ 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 ਜੀ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਪਸ਼ੂ ਪਰੇ ਤਮ ਗੁਜ ਕੋ ਤਾਰੇ, ਪਸ਼ੂ ਪਰੇ ਤਮ ਗੁਜ ਕੋ ਤਾਰੇ,
ਪਸ਼ੂ ਪਰੇ ਤਮ ਗੁਜ ਕੋ ਤਾਰੇ, ਪਸ਼ੂ ਪਰੇ ਤਮ ਗੁਜ ਕੋ ਤਾਰੇ,
ਪਸ਼ੂ ਪਰੇ ਤਮ ਗੁਜ ਕੋ ਤਾਰੇ, ਪਸ਼ੂ ਪਰੇ ਤਮ ਗੁਜ ਕੋ ਤਾਰੇ,
ਪਸ਼ੂ ਪਰੇ ਤਮ ਗੁਜ ਕੋ ਤਾਰੇ, ਪਸ਼ੂ ਪਰੇ ਤਮ ਗੁਜ ਕੋ ਤਾਰੇ।
ਵਾਹਨ ਪਾਰ ਉਤਾਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ,
ਸਭ ਸੰਗਤਾਂ ਆਈਆਂ ਦਰਸ਼ਨ ਨੂੰ। ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਦਰਸ਼ਨ ਗੁਰ ਮੇਰੇ, ਸਭ ਸੰਗਤਾਂ ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਨਾਨਕ ਦਾਸ ਤੇਰੀ ਸ਼ਰਨਾਈ, ਗੁਰੂ ਮਹਾਰਾਜ ਤੇਰੀ ਵਡਿਆਈ।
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 ਸਭ ਸੰਗਤਾਂ ਆਈਆਂ ਦਰਸ਼ਨ, ਸਭ ਸੰਗਤਾਂ ਆਈਆਂ ਦਰਸ਼ਨ।
ਸਭ ਸੰਗਤਾਂ ਆਈਆਂ ਦਰਸ਼ਨ ਨੂੰ।